ਇਹ ਜੀ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ, ਜਿੱਥੇ ਵੇਖੋ ਪੂਰੇ ਹਿੰਦੁਸਤਾਨ ਦੇ ਵਿੱਚ ਸਾਡੇ ਹਿੰਦੁਸਤਾਨ ਲਈ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਦੇ ਬਹੁਤ ਬਹੁਤ ਵੱਡੇ ਵਡਮੁੱਲੇ ਯੋਗਦਾਨ ਵਾ, ਜਿੱਥੇ 1950 ਦੇ ਵਿੱਚ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਜਿਨ੍ਹਾਂ ਨੇ ਸੰਵਿਧਾਨ ਲਾਗੂ ਕੀਤਾ, ਜਿੱਥੇ ਸਾਰੇ ਦੇਸ਼ ਦੀ ਆਜ਼ਾਦੀ ਲਈ ਜਸ਼ਨ ਮਨਾਇਆ ਜਾ ਰਿਹਾ, ਉੱਥੇ ਹੀ ਇੱਕ ਸ਼ਰਾਰਤੀ ਅਨਸਰ ਵੱਲੋਂ ਅੰਮ੍ਰਿਤਸਰ ਵਿੱਚ ਜਿੱਥੇ ਸਾਡੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਬੁੱਤ ਉੱਥੇ ਲੱਗਾ ਹੋਇਆ, ਜਿਹਨੂੰ ਉੱਥੇ ਭੰਨ ਤੋੜ ਕਰਕੇ ਸੰਵਿਧਾਨ ਨੂੰ ਅੱਗ ਲਗਾ ਕੇ ਉੱਥੇ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਕਿਤੇ ਨਾ ਕਿਤੇ ਜਿਹੜੀ ਸਾਡੀ ਹਿੰਦੂ, ਸਿੱਖ, ਮੁਸਲਿਮ ਭਾਈਚਾਰੇ ਦੀ ਆਪਸੀ ਸਾਂਝ ਵਾ, ਉਹਨੂੰ ਤੋੜਨ ਦੀ ਸਾਜ਼ਿਸ਼ ਕੀਤੀ ਜਾ ਰਹੀ ਆ। ਅਸੀਂ ਅੰਮ੍ਰਿਤਸਰ ਦੇ ਪ੍ਰਸ਼ਾਸਨ ਕੋ, ਆਪਣੇ ਗੁਰਦਾਸਪੁਰ ਦੇ ਮਾਨਯੋਗ ਐਸਐਸਪੀ ਸਾਹਿਬ ਕੋ ਇਹੋ ਮੰਗ ਕਰਨੇ ਆ ਵੀ ਇਹਨਾਂ ਦੇ ਪਿੱਛੇ ਜਿਹੜੀਆਂ ਏਜੰਸੀਆਂ ਵਾ, ਇਹਨਾਂ ਦੇ ਪਿੱਛੇ ਜਿਨ੍ਹਾਂ ਦਾ ਹੱਥ ਵਾ, ਉਹਨਾਂ ਦੇ ਚਿਹਰੇ ਬੇਨਕਾਬ ਹੋਣੇ ਚਾਹੀਦੇ ਆ। ਜਿਹੜੇ ਸਾਡੇ ਹਿੰਦੂ, ਮੁਸਲਿਮ, ਸਿੱਖ, ਈਸਾਈ ਭਾਈਚਾਰੇ ਦੇ ਵਿੱਚ ਜਿਹੜੀ ਇਹ ਤਰੇੜ ਪਾਉਣ ਦੀ ਸਾਜ਼ਿਸ਼ ਚੱਲਣ ਦੀ ਆ, ਉਹਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਸਾਡਾ ਸੰਗਠਨ ਆ ਜੀ ਦਲਿਤ ਸੁਰੱਖਿਆ ਸੈਨਾ, ਜਿਹਦਾ ਮੈਂ ਪੰਜਾਬ ਦਾ ਯੂਥ ਦਾ ਪ੍ਰਧਾਨ ਆ। ਮੇਰੇ ਨਾਲ ਸਾਡੇ ਨਿਸ਼ਾਨ ਸਿੰਘ ਗਿੱਲ ਜੀ ਜ਼ਿਲ੍ਹੇ ਦੇ ਪ੍ਰਧਾਨ ਨੇ, ਹੋਰ ਵੀ ਸਾਡੇ ਵਿੱਚ ਬਹੁਤ ਜਥੇਬੰਦੀਆਂ ਆਈਆਂ। ਸਾਡੇ ਹਿਊਮਨ ਰਾਈਟਸ ਸੁਰੱਖਿਆ ਸੈਨਾ ਤੋਂ ਜਤਿੰਦਰਪਾਲ ਜੀ ਆਏ ਨੇ, ਕ੍ਰਿਸਚਨ ਯੁਵਾ ਮੋਰਚਾ ਤੋਂ ਲਾਭਾ ਜੀ, ਇੰਦਰਿਆਜ ਜੀ ਆ, ਸਾਰੀਆਂ ਇੱਥੇ ਰਾਜਨੀਤਿਕ ਧਾਰਮਿਕ ਜਥੇਬੰਦੀਆਂ ਸਾਰੀਆਂ ਪਹੁੰਚੀਆਂ ਜੀ। ਇਹ ਵੇਖੋ ਜੀ, ਆਪਾਂ ਤੇ ਐਸਐਸਪੀ ਸਾਹਿਬ ਦੇ ਨਾਂ ਤੇ ਮੰਗ ਪੱਤਰ ਲਿਖਿਆ ਵਾ। ਸਾਡੇ ਕੋਲ ਐਸਡੀਐਮ ਸਾਹਿਬ ਆਏ ਨੇ, ਐਸਐਸਪੀ ਸਾਹਿਬ ਆਪ ਆਏ ਨੇ, ਡੀਐਸਪੀ ਸਾਹਿਬ ਆਏ ਨੇ, ਐਸਐਚਓ ਸਾਹਿਬ ਆਏ ਨੇ, ਤਹਿਸੀਲਦਾਰ ਸਾਹਿਬ ਆਏ ਨੇ, ਅਸੀਂ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ ਜੀ। ਅਸੀਂ ਮੰਗ ਇਹੋ ਕਰਦੇ ਹਾਂ ਜੀ, ਜੋ ਇਹ ਕਾਸ਼ ਵਾ, ਬੇਸ਼ੱਕ ਇਹ ਤੇ ਪਰਚਾ ਹੋ ਗਿਆ, ਅਸੀਂ ਮੰਗ ਇਹ ਕਰਦੇ ਵੀ ਇਹਦੇ ਪਿੱਛੇ ਹੱਥ ਕਿਸੇ ਦਾ ਵਾ, ਕਿਹੜੇ ਸ਼ਖਸਾਂ ਦਾ ਇਹਨਾਂ ਦੇ ਪਿੱਛੇ ਹੱਥ ਵਾ, ਉਹਨਾਂ ਦੇ ਚਿਹਰੇ ਬੇਨਕਾਬ ਕਰੋ। ਜਲਦ ਤੋਂ ਜਲਦ ਇਹਨਾਂ ਦੇ ਚਿਹਰੇ ਬੇਨਕਾਬ ਹੋਣਗੇ, ਨਹੀਂ ਤੇ ਇਹ ਜਿਹੜਾ ਸਾਡੇ ਰੋਸ ਮੁਜ਼ਾਹਰੇ ਆ, ਧਰਨੇ ਆ, ਇਹ ਆਏ ਦਿਨ ਚੱਲਦੇ ਰਹਿਣਗੇ। ਜੇ ਲੋੜ ਪਈ ਤੇ ਆਪਾਂ ਜਿਹੜਾ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਆ, ਉਹਨੂੰ ਜਾਮ ਕਰਾਂਗੇ।
ਅੱਜ ਸ਼ਹਿਰ ਧਾਰੀਵਾਲ ਦੇ ਵਿੱਚ ਜੋ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ, ਉਹਦੀ ਵਜ੍ਹਾ ਹੈ ਕਿ ਕੱਲ੍ਹ 26 ਜਨਵਰੀ ਗਣਤੰਤਰ ਦਾ ਦਿਵਸ ਸਾਡਾ ਪੂਰੇ ਹਿੰਦੁਸਤਾਨ 'ਚ ਬੜੀ ਖੁਸ਼ੀ ਨਾਲ ਮਨਾਇਆ ਜਾ ਰਿਹਾ ਸੀ, ਜਿੱਥੇ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਸ਼ਰਾਰਤੀ ਅਨਸਰ ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਚੜ੍ਹ ਕੇ, ਡਾਕਟਰ ਅੰਬੇਦਕਰ ਸਾਹਿਬ ਦੀ ਮੂਰਤੀ ਤੇ ਚੜ੍ਹ ਕੇ ਉਹਨਾਂ ਦਾ ਖੰਡਨ ਕੀਤਾ ਗਿਆ, ਭੰਨ ਤੋੜ ਕੀਤੀ ਗਈ ਆ। ਅਸੀਂ ਸੋਚਦੇ ਹਾਂ ਕਿਤੇ ਨਾ ਕਿਤੇ ਵੱਡੀ ਘਿਨਾਉਣੀ ਸਾਜ਼ਿਸ਼ ਆ, ਦੇਸ਼ ਵਿਰੋਧੀ ਤਾਕਤਾਂ ਇਸ ਇਨਸਾਨ ਦੇ ਮਗਰ ਨੇ। ਔਰ ਅੱਜ ਜਿੰਨੀਆਂ ਵੀ ਜਥੇਬੰਦੀਆਂ ਹਰ ਪੰਜਾਬ ਦੇ ਸ਼ਹਿਰ 'ਚ, ਹਿੰਦੁਸਤਾਨ ਦੇ ਸ਼ਹਿਰ 'ਚ ਬਹਿ ਚੁੱਕੀਆਂ ਨੇ, ਉਹ ਇਹੋ ਹੀ ਚਾਹੁੰਦੇ ਨੇ ਕਿ ਅੱਜ ਬਾਬਾ ਸਾਹਿਬ ਨੇ ਹਿੰਦੁਸਤਾਨ ਦੀ ਦੇਣ ਕੀ ਆ ਕਿ ਕੱਲ੍ਹ ਇੱਕ ਸੰਵਿਧਾਨ ਉਹਨਾਂ ਦੇ ਹੱਥਾਂ ਦਾ ਲਿਖਿਆ, ਲਿਖਤ ਦੀ ਤਰੀਕ ਤੇ ਖੁਸ਼ੀ ਮਨਾਈ ਜਾ ਰਹੀ ਹੈ ਕਿ ਉਹਨਾਂ ਸੰਵਿਧਾਨ ਲਾਗੂ ਕੀਤਾ ਸੀਗਾ, ਸੰਵਿਧਾਨ ਦੇ ਰਚਕ ਨੇ, ਪਰ ਉਹਨਾਂ ਦੀ ਬੇਅਦਬੀ ਕੀਤੀ ਜਾਂਦੀ ਆ। ਕਿਤੇ ਨਾ ਕਿਤੇ ਸਾਡਾ ਖਿਆਲ ਆ ਕਿ ਸਾਡੇ ਪ੍ਰਸ਼ਾਸਨ 'ਚ ਕਮੀਆਂ ਨੇ ਕਿ ਜਿਹੜੀ ਐਸੇ ਸਮੇਂ ਤੇ ਵੀ ਸੁਰੱਖਿਆ ਮੁਹੱਈਆ ਨਹੀਂ ਕਰ ਸਕਦੀ ਆਪਣੇ ਸ਼ਹਿਰਾਂ ਦੇ ਵਿੱਚ। ਸੋ ਸਾਡੀ ਮੰਗ ਆ ਕਿ ਇਸ ਦੋਸ਼ੀ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਔਰ ਪਿੱਛੇ ਇਹਨਾਂ ਦੀ ਮੋਟੀ ਤਹਿ ਰੱਖ ਕੇ ਮੋਟੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ ਔਰ ਜਿਹੜੀਆਂ ਵੀ ਸ਼ਕਤੀਆਂ ਇਹਨਾਂ ਦੇ ਮਗਰ ਦੇਸ਼ ਵਿਰੋਧੀ ਤਾਕਤਾਂ ਨੇ, ਉਹਨਾਂ ਨੂੰ ਨੰਗਿਆਂ ਕਰਕੇ ਜਿਹੜੇ ਲੋਕ ਵੀ ਸਾਜ਼ਿਸ਼ਕਰਤਾ ਨੇ, ਉਹਨਾਂ ਨੂੰ ਇਸ ਕੇਸ ਦੇ ਵਿੱਚ ਇਨਵੋਲਵ ਕੀਤਾ ਜਾਵੇ, ਉਹਨਾਂ ਨੂੰ ਵੀ ਪਰਚੇ 'ਚ ਦਰਜ ਕੀਤਾ ਜਾਵੇ। ਅਗਰ ਪਰਚੇ 'ਚ ਕੋਈ ਕਮੀ ਕਮਜ਼ੋਰੀ ਰਹਿੰਦੀ ਆ ਤੇ ਅਸੀਂ ਪੰਜਾਬ ਬੰਦ ਦੀ ਕਾਲ ਸਾਰੀਆਂ ਜਥੇਬੰਦੀਆਂ ਰਲ ਕੇ ਜਲਦ ਦੇਵਾਂਗੇ।
ਦੁਸ਼ਮਣ ਨੂੰ ਧੂੜ ਚਟਾਉਣ ਦਾ ਸਮਾਂ ਆਉਂਦਾ ਹੈ, ਉਦੋਂ ਤੁਸੀਂ ਉਹਨਾਂ ਦੀਆਂ ਜੁੱਤੀਆਂ ਚੱਟਦੇ ਹੋ। ਜਦੋਂ ਦੁਸ਼ਮਣ ਨੂੰ ਮਾਰ ਦੇਣ ਦਾ ਸਮਾਂ ਆਉਂਦਾ ਹੈ, ਉਦੋਂ ਤੁਸੀਂ ਖੜਿਆ ਕੀਤਾ ਹੈ। 2 ਮਿੰਟ ਮੇਰੀ ਗੱਲ ਸੁਣ ਲਓ। ਇਹ ਜਸ਼ਨ ਮਨਾਉਣ ਦਾ ਤਰੀਕਾ, ਇਹ ਖੁਸ਼ ਹੋਣ ਦਾ ਨਹੀਂ ਹੈ। ਤਾਂ ਜਾਤੀ ਛੱਡੋ, ਇੱਕ ਸਮਾਜ ਬਣੋ। ਸ਼ਡਿਊਲ ਕਾਸਟ ਦੀਆਂ ਹੀ ਅਤਿਆਚਾਰ ਹੁੰਦਾ ਹੈ, ਤੁਹਾਡੀਆਂ ਧੀਆਂ ਭੈਣਾਂ ਦੇ ਬਲਾਤਕਾਰ ਹੁੰਦੇ ਨੇ ਤੇ ਫਿਰ ਤੁਸੀਂ ਆਪਣੀਆਂ ਲੀਡਰੀਆਂ ਚਮਕਾਉਣ ਦੇ ਲਈ ਜਿਹੜਾ ਹੈ ਉਹ ਸੜਕਾਂ ਤੇ ਉਤਰ ਆਉਂਦੇ। ਪਰ ਹੈ ਚਾਹੀਏ। ਧੰਨਵਾਦ।
जय जय भीम, जय भीम, जय भीम। जो हमसे टकराएगा, चूर चूर हो जाएगा। जो हमसे टकराएगा, चूर चूर हो जाएगा। जो हमसे टकराएगा, चूर चूर हो जाएगा। जय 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 भीम, जय भीम, जय भीम, जय जय जय। चूर चूर हो जाएगा। जो हमसे टकराएगा, चूर चूर हो जाएगा। जो हमसे टकराएगा, चूर चूर हो जाएगा।
ਵੀਰੇ, ਥੋੜਾ ਪਰਾਂ ਨੂੰ ਖੁੱਲੋ।
ਠੀਕ।